जी हाँ, sidhu moosewala जी की हत्या के बाद डेढ़ साल बाद जो है सिद्धू के फादर का एक वीडियो जो लेटेस्ट इंटरव्यू बताया जा रहा है, जो कि सोशल मीडिया पर तूफान मचा कर रख दिया है उस वीडियो ने, क्योंकि उस वीडियो में सिद्धू के पेरेंट्स ने, सिद्धू के फादर साहब ने ऐसी बातों का खुलासा किया है, Court Room के अंदर की बातों का, जिसे सुनकर आपकी रूह कांप उठेगी। वो वीडियो हम आपको सुनवाने वाले हैं आज के latest update में। साथ ये भी बताएंगे Lawrence Bishnoi आखिरकार Court Room में ऐसा क्यों कहता हुआ नजर आ रहा था कि हमें डिस्चार्ज चाहिए इस केस से, हमारा कोई लेना देना नहीं है सिद्धू के केस से। इस पर भी सिद्धू के फादर साहब ने पहली बार जो है खुलकर बात रखी है। एक एक डिटेल हम आपको बताने जा रहे हैं आज के latest update में दोस्तों। साथ ही ये भी बताएंगे कि सिद्धू के पेरेंट्स किस तरह से मौत के साए में जी रहे हैं, दिन रात जो है उन्हें डर सता रहा है, क्योंकि उन्हें धमकी मिल रही है, धमकियां मिलना जो है बंद नहीं हो रहा है। अभी भी फैंस चिंते में हैं क्योंकि बेटा चला गया है, पेरेंट्स हैं जो अपने बेटे के लिए लड़ रहे हैं, लेकिन जस्टिस डेढ़ साल हो गया, डेढ़ साल से ऊपर हो चुका है, अब तक नहीं मिला है। और अब जब आपको बता दें किसी तरह से बात Court Room तक पहुंची तो वहां पर जो है अब डिस्चार्ज मांग रहा है। वो इस केस से कह रहा है कि हमारा कोई लेना देना नहीं है, अर्जी पर अर्जी लगाई जा रहा है। इतना ही नहीं, आपको ये भी बता दें कि सिद्धू के फादर ये भी कहते हुए नजर आ रहे हैं कि पहले तो दिलेरी दिखा रहा था फेसबुक पर पोस्ट कर करके, और अब सारी दिलेरी कहाँ गई, अब सिट्टी बिट्टी गुल हो गई, बस इतना ही था ताकत इसके अंदर, अब क्यों डरपोक बन रहा है लॉरेंस तू। इस तरह की तमाम बातें जो हैं सोशल मीडिया पर कही हैं सिद्धू के फादर साहब ने। साथ ही केजरीवाल और Bhagwant mann जी को लेकर भी काफ़ी सारी बातें जो है सिद्धू के फादर साहब ने कही हैं। वो आपको ऑडियो क्लिप हम सुनवाने वाले हैं, ध्यान से सुनिएगा। और सिद्धू के पेरेंट्स की इन बातों से अगर आप सहमत हैं तो ज़रूर अपनी राय कमेंट सेक्शन में लिखिएगा। उन्होंने Court Room की भी बातें जो हैं कह डाली हैं इस लेटेस्ट इंटरव्यू में।
ਲਗਭਗ ਪਿਛਲੇ ਡੇਢ ਸਾਲ ਤੋਂ ਜਿੱਦਾਂ ਤੁਸੀਂ ਆਉਣ ਜਾਣ ਦਾ ਸਿਲਸਿਲਾ, ਪਰਿਵਾਰ ਨੂੰ ਸਪੋਰਟ ਕਰਨ ਦੀ ਬੜੀ ਵੱਡੀ ਜਿਹੜੀ ਤੁਸੀਂ ਉੱਦਮ ਕੀਤੀ ਹੈ, ਤੁਹਾਡਾ ਸਾਰਿਆਂ ਦਾ ਮੈਂ ਆਪਣੇ ਪਰਿਵਾਰ ਦੀ ਤਰਫੋਂ ਧੰਨਵਾਦ ਕਰਦਾ, ਕਿਉਂਕਿ ਹਰੇਕ ਸੰਡੇ ਨੂੰ ਆਪਾਂ ਜਸਟਿਸ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਕਰਦੇ ਹਾਂ। ਹੁਣ ਤੱਕ ਆਪਾਂ ਕੀ ਕੀਤਾ, ਕਿੱਥੇ ਕੁ ਪਹੁੰਚੇ ਹਾਂ। ਤਾਂ ਕੁਛ ਜੋ ਸਰਕਾਰ ਵੱਲੋਂ ਜ਼ਿਆਦਤੀਆਂ ਕੀਤੀਆਂ ਜਾਂਦੀਆਂ ਨੇ ਜਾਂ ਜੋ ਢੀਠਤਾ, ਜਿਹੜੀ ਪਾਰਦਰਸ਼ਤਾ ਸਰਕਾਰ ਨੇ ਵਿਖਾਉਣੀ ਹੁੰਦੀ ਹੈ, ਉਹਦੇ ਵਿੱਚ ਬਹੁਤ ਵੱਡੀ ਲਾਪਰਵਾਹੀ, ਜਿਵੇਂ ਪਹਿਲਾਂ ਵਰਤਦੇ ਸੀ ਉੱਦਾਂ ਹੀ ਹੁਣ ਵੀ ਕਰ ਰਹੇ ਨੇ। ਤਾਂ ਵਤੀਰੇ ਨੂੰ ਵੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਗੈਂਗਸਟਰਵਾਦ ਦੇ ਨਾਲ ਗੌਰਮੈਂਟ ਦੀ ਕੋਈ ਸਾਂਠ-ਗਾਂਠ ਹੁੰਦੀ ਹੈ ਜਾਂ ਉਹਨਾਂ ਨੇ ਕੋਈ ਇਹਨਾਂ ਦੇ ਨਾਲ ਸਮਝੌਤਾ ਕੀਤਾ ਹੁੰਦਾ, ਕਿਉਂਕਿ ਇੱਕ ਸਹੀ ਕੰਮ ਕਰਨ ਵਾਲਾ ਗੌਰਮੈਂਟ ਦਾ ਸਹੀ ਟੈਕਸ ਪੇ ਕਰਨ ਵਾਲਾ ਨਾਗਰਿਕ ਉਹ ਹਰ ਛੋਟੀ ਗੱਲ ਲਈ ਸੜਕਾਂ 'ਤੇ ਧੱਕੇ ਖਾ ਰਿਹਾ ਹੈ, ਪਰੰਤੂ ਕਾਨੂੰਨ ਨੂੰ ਤੋੜਨ ਵਾਲੇ, ਖੌਫ ਪੈਦਾ ਕਰਨ ਵਾਲੇ ਉਹ ਜੇਲ੍ਹਾਂ ਦੇ ਵਿੱਚ ਇੱਕ ਹੋਸਟਲ ਬਣਾ ਕੇ ਫੋਨਾਂ ਦੀ ਵਰਤੋਂ ਕਰਕੇ ਉੱਦਾਂ ਹੀ ਲੋਕਾਂ ਨੂੰ ਧਮਕਾਉਣ ਦਾ ਕੰਮ ਬਾਦਸਤੂਰ ਜਾਰੀ ਹੈ। ਪਿਛਲੇ ਦੋ ਚਾਰ ਦਿਨ ਦੇ ਵਿੱਚ ਤੁਸੀਂ ਵੇਖਿਆ ਹੋਣਾ, ਥੋੜ੍ਹਾ ਬਹੁਤਾ ਲੱਗਿਆ ਵੀ ਪੁਲਿਸ ਥੋੜ੍ਹਾ ਜਿਹਾ ਪੈਰਾਂ 'ਤੇ ਗੋਲੀਆਂ ਮਾਰਨ ਤਾਂ ਲੱਗੀ ਹੈ। ਚਾਰ ਪੰਜ ਕੇਸ ਹੋਏ ਨੇ, ਪਤਾ ਨਹੀਂ ਸੱਚੇ ਜਾਂ ਝੂਠੇ, ਰੱਬ ਜਾਣਦਾ, ਪਰੰਤੂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਐਕਟਿਵ ਹਾਂ, ਪਰੰਤੂ ਆਪਣੇ ਕੇਸ ਦੇ ਮਾਮਲੇ ਦੇ ਵਿੱਚ ਤਾਂ ਕਿਤੇ ਵੀ ਨਹੀਂ ਲੱਗ ਰਿਹਾ ਵੀ ਕੋਈ ਵੀ ਸਿੱਟ ਦਾ ਅਫਸਰ ਜਾਂ ਸਰਕਾਰ ਗੰਭੀਰ ਹੋਵੇ। ਪਿਛਲੇ ਅੱਠ ਮਹੀਨਿਆਂ ਤੋਂ ਆਪਾਂ ਲਾਰੈਂਸ ਦੀ ਵੀਡੀਓ ਦਾ ਵਿਰੋਧ ਕਰਦੇ ਆ ਰਹੇ ਹਾਂ, ਤਾਂ ਪੂਰੇ ਅੱਠ ਮਹੀਨਿਆਂ ਦੇ ਵਿੱਚ ਜਾ ਕੇ ਸਰਕਾਰ ਨੇ ਇੱਕ ਗੱਲ ਤਾਂ ਮੰਨੀ ਹੈ ਵੀ ਇਹ ਵੀਡੀਓ ਬਣੀ ਤਾਂ ਜ਼ਰੂਰ ਹੈ, ਪਰ ਪੰਜਾਬ ਤੋਂ ਬਾਹਰ ਬਣ ਗਈ ਕਿਤੇ, ਇਹ ਤਾਂ ਮੰਨ ਲਿਆ। ਬਣੀ ਵੀ ਕਸਟਡੀ ਦੇ ਵਿੱਚ ਹੈ। ਹੁਣ ਕਸਟਡੀ ਤੁਹਾਡੀ ਹੋਵੇ ਚਾਹੇ ਦੂਜੀ ਸਟੇਟ ਦੀ ਹੋਵੇ ਤਾਂ ਫਿਰ ਜ਼ਿੰਮੇਵਾਰ ਕੌਣ ਹੈ? ਐਫ ਆਈ ਆਰ ਦਰਜ ਕਰਨ ਲਈ ਰਾਜੀ ਹੋ ਗਏ ਨੇ, ਪਰੰਤੂ ਕਿਸੇ ਬੰਦੇ ਦਾ ਨਾਂ ਨਹੀਂ ਪਾ ਸਕਦੇ। ਅਣਪਛਾਤਿਆਂ ਦੇ ਖਿਲਾਫ ਐਫ ਆਈ ਆਰ ਦੇਣ ਲੱਗੇ ਨੇ। ਨਾਲ ਇਹ ਵੀ ਮੰਨ ਗਏ ਨੇ ਵੀ ਜਿਹੜੀ ਉਹ ਵੀਡੀਓ ਹੈ ਉਹ ਗੈਰ ਕਾਨੂੰਨਨ ਹੈ, ਉਹਨੂੰ ਅਸੀਂ YouTube ਤੋਂ ਹਟਾ ਦਿਆਂਗੇ। ਹਟਾਈ ਨਹੀਂ ਹਾਲੇ ਤੱਕ, ਇਹ ਵੀ ਲੱਗਦਾ ਵੀ ਹਟ ਸ਼ਾਇਦ ਹਟੇ ਵੀ ਨਾ, ਕਿਉਂਕਿ ਬੜੀ ਮਿਲੀ ਭੁਗਤ ਦੇ ਨਾਲ ਇੱਕ ਨੈਕਸਸ ਦੇ ਵੱਲੋਂ ਉਹ ਬਣਾਈ ਗਈ ਹੈ। ਉਸ ਵੀਡੀਓ ਬਣਾਉਣ ਦਾ ਮਤਲਬ ਇੱਕੋ ਹੀ ਹੈ ਵੀ ਇਹਨਾਂ ਨੂੰ ਕੇਸਾਂ ਦੇ ਵਿੱਚੋਂ ਬਰੀ ਕਰਾਉਣਾ ਹੈ, ਲੋਕਾਂ ਨੂੰ, ਗਵਾਹਾਂ ਨੂੰ ਡਰਾਉਣਾ ਹੈ। ਤਾਂ ਇਸੇ ਕਰਕੇ ਉਹ ਬਾਰਾਂ ਮਿਲੀਅਨ ਕ੍ਰਾਸ ਕਰ ਚੁੱਕੀ ਹੈ ਵਿਊਜ਼ ਦੇ ਸੋਸ਼ਲ ਮੀਡੀਆ ਦੇ ਉੱਪਰ। ਇੱਕ ਪਾਸੇ ਮਾਨਯੋਗ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕਰਕੇ ਇਹ ਗੱਲ ਕਹਿੰਦੇ ਆ ਵੀ ਇਹ ਵੀਡੀਓ ਗੈਰ ਕਾਨੂੰਨੀ ਹੈ। ਉਹ ਭਾਈ ਜੇ ਗੈਰ ਕਾਨੂੰਨੀ ਹੈ ਤਾਂ ਫਿਰ ਚੱਲਦੀ ਕਾਹਤੋਂ ਹੈ? ਕੀ ਤੁਸੀਂ ਤੁਹਾਡੀ ਜਿਹੜੀ ਇੰਡੀਆ ਦੀ ਐਡਵਾਈਜ਼ਰੀ ਹੈ ਉਹ ਕਹਿੰਦੀ ਹੈ ਵੀ ਕਿਸੇ ਕ੍ਰਿਮੀਨਲ ਬੰਦੇ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਇੰਟਰਵਿਊ ਨਾ ਕਰੋ, ਉਹਦੀ ਇੰਟਰਵਿਊ ਨਾ ਪ੍ਰਕਾਸ਼ਿਤ ਕਰੋ, ਉਹਦੀ ਇੰਟਰਵਿਊ ਨਾ ਲਓ, ਤੇ ਦੂਜੇ ਪਾਸੇ ਤੁਸੀਂ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਵੀ ਹਲਫਨਾਮਾ ਦੇ ਕੇ ਵੀ ਝੂਠ ਬੋਲ ਰਹੇ ਹੋ ਵੀ ਉਹ ਵੀਡੀਓ ਗਲਤ ਹੈ, ਗੈਰ ਕਾਨੂੰਨੀ ਹੈ, ਬਣਨੀ ਨਹੀਂ ਚਾਹੀਦੀ ਸੀ, ਪਰ ਬਣ ਤਾਂ ਗਈ ਹੈ, ਪਰ ਚੱਲ ਵੀ ਰਹੀ ਹੈ। ਇਹ ਹਾਲ ਸਾਡੀਆਂ ਸਰਕਾਰਾਂ ਦਾ ਵੀਰੋ।
ਇਹ ਸਾਡੇ ਲੀਡਰਾਂ ਦਾ ਵੀਰੋ ਅੱਜ ਰੈਲੀ ਕਰ ਰਹੇ ਨੇ ਹੁੱਬ ਕੇ, ਆਪਣੇ ਗੁਆਂਢ ਮੱਥੇ ਦੇ ਵਿੱਚ ਕੇਜਰੀਵਾਲ ਨੂੰ ਵੀ ਬੁਲਾਇਆ ਹੋਇਆ, ਪਰ ਕੀ ਕਦੇ ਇਹ ਦੱਸਣਗੇ ਅਸੀਂ ਇਹ ਗਤੀਵਿਧੀਆਂ ਕਾਹਤੋਂ ਕਰ ਰਹੇ ਹਾਂ? ਕੀ ਇੱਕ ਗਰੀਬ ਘਰ ਚੋਂ ਸਟਰਗਲ ਕਰਨ ਵਾਲਾ ਨੌਜਵਾਨ ਜਿਹੜਾ ਆਪਦੀ ਕਾਬਲੀਅਤ ਦੇ ਜ਼ਰੀਏ ਦੁਨੀਆ ਦੇ ਉੱਤੇ ਆਪਣੀ ਪਹਿਚਾਣ ਬਣਾ ਕੇ ਗਿਆ, ਆਪਦਾ ਗਾਇਕੀ ਦਾ ਲੋਹਾ ਬਣਵਾ ਕੇ ਗਿਆ।